ਭਾਜੀ, ਉਹ ਰਿਜ਼ਲਟ ਆ ਗਿਆ ਸੀ ਵੀਜ਼ੇ ਦਾ ਤੁਹਾਡੇ ਦਾ, ਕੈਨੇਡਾ ਦਾ।
ਹਾਂਜੀ ਹਾਂਜੀ ਜੀ।
ਉਹਨਾਂ ਨੇ ਮਨਾ ਕਰਤਾ ਜੀ।
ਅੱਛਾ ਜੀ।
ਹੂੰ।
ਕਿਆ ਚੱਕਰ ਹੈ, ਕਾਹਦਾ ਕਾਰਨ?
ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਸਾਰਿਆਂ ਦੇ? ਉਮੀਦ ਕਰਦੇ ਤੁਸੀਂ ਸਾਰੇ ਬਹੁਤ ਜ਼ਿਆਦਾ ਵਧੀਆ ਹੋਗੇ ਤੇ ਅਸੀਂ ਵੀ ਬਹੁਤ ਜ਼ਿਆਦਾ ਵਧੀਆ ਹਾਂ। ਤੇ ਅਸੀਂ ਮੈਨੂੰ ਲੱਗਦਾ ਅਸੀਂ ਚਾਰ ਹਾਂ ਤਿੰਨ ਜਾਂ ਚਾਰ ਦਿਨਾਂ ਬਾਅਦ ਵਲੌਗ ਪਾ ਰਹੇ ਆ, ਕਿਉਂਕਿ ਅਸੀਂ ਮਤਲਬ ਇੱਕ ਹੁੰਦਾ ਨਾ ਬੰਦਾ ਬਿਜ਼ੀ ਬਿਜ਼ੀ ਨਹੀਂ, ਅਸੀਂ ਬਹੁਤ ਜ਼ਿਆਦਾ ਬਿਜ਼ੀ ਸੀ, ਜਿਹਦੇ ਕਰਕੇ ਅਸੀਂ ਵਲੌਗ ਸ਼ੂਟ ਨਹੀਂ ਕਰ ਪਾਏ ਤੇ ਨਾ ਹੀ ਮਤਲਬ ਅਸੀਂ ਅ, ਇੰਨਾ ਜ਼ਿਆਦਾ ਥੋੜਾ ਜਿਹਾ ਉਧਰ ਧਿਆਨ ਦਿੱਤਾ ਗਿਆ ਕਿ ਮਾਈਂਡ 'ਚ ਨਹੀਂ ਆਇਆ ਵੀ ਵਲੌਗ ਵੀ ਸ਼ੂਟ ਕਰਨਾ ਵਾ, ਕਿਉਂਕਿ ਅਸੀਂ ਬਿਜ਼ੀ ਬਹੁਤ ਸੀ। ਤੇ ਅੱਜ ਅਸੀਂ ਗਏ ਸੀ ਅ, ਅਰਦਾਸ ਮੂਵੀ ਦੇਖਣ, ਜਿਹੜੀ ਕਿ ਮਤਲਬ ਕਿੰਨੇ ਦਿਨਾਂ ਦੀ ਉਹੀ ਹੈ ਨਾ, ਅਰਦਾਸ ਮੂਵੀ ਆਏ ਨੂੰ ਕਿੰਨੇ ਦਿਨ ਹੋ ਗਏ ਆ, ਲੇਕਿਨ ਸਾਡੇ ਕੋਲੋਂ ਟਾਈਮ ਨਹੀਂ ਹੈਗਾ ਸੀ, ਜਿਹਦੇ ਕਰਕੇ ਅਸੀਂ ਅੱਜ ਥੋੜਾ ਜਿਹਾ ਫ੍ਰੀ ਹੋ ਕੇ ਆਪਣੇ ਆਪ ਨੂੰ ਕੱਢ ਕੇ ਟਾਈਮ ਸਮਾਂ ਕੱਢ ਕੇ ਤੇ ਅਸੀਂ ਮਾਰਨਿੰਗ ਟਾਈਮ ਹੀ ਮਤਲਬ ਗਿਆਰਾਂ ਵਜੇ ਦਾ ਟਾਈਮ ਸੀ ਜਿਹੜਾ ਅਸੀਂ ਉਹ 'ਚ ਦੇਖ ਕੇ ਆਏ। ਤੇ ਮੂਵੀ ਜਿਹੜੀ ਇੰਨੀ ਜ਼ਿਆਦਾ ਵਧੀਆ ਵਾ, ਮਤਲਬ ਜਿਵੇਂ ਅਸੀਂ ਤੁਹਾਨੂੰ ਕਿਹਾ ਸੀ ਨਾ ਕਿ ਬੀਬੀ ਰਜਨੀ ਮੂਵੀ ਹਰ ਇੱਕ ਇਨਸਾਨ ਨੂੰ ਦੇਖਣੀ ਚਾਹੀਦੀ ਹੈ, ਸੇਮ ਅਰਦਾਸ ਸਰਬੱਤ ਦੇ ਭਲੇ ਦੀ ਜਿਹੜੀ ਮੂਵੀ ਆ ਉਹ ਵੀ ਹਰ ਇੱਕ ਇੱਕ ਇਨਸਾਨ ਨੂੰ ਮੂਵੀ ਦੇਖਣੀ ਚਾਹੀਦੀ, ਜਿਹੜੀ ਇੰਨੀ ਜ਼ਿਆਦਾ ਵਧੀਆ ਮੂਵੀ ਆ।
ਸਹੀ ਗੱਲ ਹੈ ਜੀ। ਪਹਿਲਾਂ ਤਾਂ ਮੇਰੇ ਵੱਲੋਂ ਵੀ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਤੇ ਕਿਰਨ ਨੇ ਪਹਿਲੀ ਗੱਲ ਦੱਸੀ ਕਿ ਮੂਵੀ ਅਰਦਾਸ ਸਰਬੱਤ ਦੇ ਭਲੇ ਦੀ ਬਹੁਤ ਹੀ ਜ਼ਿਆਦਾ ਵਧੀਆ ਮੂਵੀ ਹੈ। ਹਜੂਰ ਸਾਹਿਬ ਦੀਆਂ ਸਾਡੀਆਂ ਯਾਦਾਂ ਤਾਜ਼ੀਆਂ ਹੋ ਗਈਆਂ, ਕਿਉਂਕਿ ਯਾਤਰਾ ਦਿਖਾਈ ਗਈ ਹੈ ਉਹਦੇ ਵਿੱਚ ਹਜੂਰ ਸਾਹਿਬ ਦੀ ਤੇ ਸੱਚਖੰਡ ਦੇ ਜੀ ਦੇ ਦਰਸ਼ਨ ਵੀ ਕਰਾਏ ਗਏ ਨੇ।
ਹੂੰ
ਸਭ ਤੋਂ ਬੈਸਟ ਪਾਰਟ ਮੂਵੀ ਦੇ ਵਿੱਚ ਇਹ ਲੱਗਿਆ, ਜਦੋਂ ਐਂਡ ਵਿੱਚ ਅਰਦਾਸ ਹੁੰਦੀ ਹੈ ਤੇ ਸਾਰਾ ਥੀਏਟਰ ਖੜਾ ਹੋ ਗਿਆ ਅਰਦਾਸ ਦੇ ਵਿੱਚ ਹੱਥ ਜੋੜ ਕੇ, ਕਿਉਂਕਿ ਅ, ਅਬਚਲ ਨਗਰ ਸ਼੍ਰੀ ਹਜੂਰ ਸਾਹਿਬ ਜੀ ਦੇ ਵਿੱਚ ਅਰਦਾਸ ਹੋ ਰਹੀ ਸੀ, ਸਾਰੇ ਹੱਥ ਜੋੜ ਕੇ ਥੀਏਟਰ ਵਿੱਚ ਖੜੇ ਹੋ ਗਏ।
ਹੂੰ ਸਹੀ ਗੱਲ ਆ। ਹੂੰ ਉਹ ਬਹੁਤ।
ਮਤਲਬ ਬਹੁਤ ਮੈਂ ਸਲੂਟ ਕਰਦਾ ਅ, ਗਿੱਪੀ ਗਰੇਵਾਲ ਹੁਣਾਂ ਨੂੰ, ਗੁਰਪ੍ਰੀਤ ਘੁੱਗੀ ਭਾਜੀ ਹੁਣਾਂ ਨੂੰ, ਜਿਨ੍ਹਾਂ ਨੇ ਅ, ਜਿੰਨੇ ਵੀ ਕਰੈਕਟਰ ਸੀ ਸਾਰੇ, ਸਭ ਨੇ ਬਾਖੂਬੀ ਆਪਣਾ ਕਿਰਦਾਰ ਨਿਭਾਇਆ ਔਰ ਇੰਨੀ ਸੋਹਣੀ ਸਿੱਖਿਆ ਦਿੱਤੀ ਹੈ ਨਾ ਇਸ ਮੂਵੀ ਦੇ ਵਿੱਚ, ਮਤਲਬ ਦਿਲ ਤੋਂ ਸਲੂਟ।
ਹਾਂ।
ਐਸਾ ਹਰੇਕ ਦੀ ਸਟੋਰੀ ਸੀ ਨਾ, ਮਤਲਬ ਐਕਚੁਅਲੀ ਉਹਦੇ ਵਿੱਚ ਸਟੋਰੀ ਇਹ ਦਿਖਾਈ ਗਈ, ਇੱਕ ਟੈਂਪੂ ਟਰੈਵਲਰ ਬੁੱਕ ਕਰਕੇ ਉਹ ਟੈਂਪੂ ਟਰੈਵਲਰ ਤੇ ਸਾਰੇ ਜਣੇ ਮਤਲਬ ਇਕੱਠੇ ਹੋ ਕੇ ਜਾ ਰਹੇ ਨੇ ਯਾਤਰਾ ਤੇ ਹਜੂਰ ਸਾਹਿਬ ਦੀ, ਤੇ ਜਿਹੜੀ ਜਿਹੜੀ ਸੰਗਤ ਗਈ ਹੈ ਨਾਲ, ਉਹ ਹਰੇਕ ਦੀ ਵਿੱਚ ਸਟੋਰੀ ਦਿਖਾਈ ਹੈ ਵੀ ਕੋਲ ਕਿਹਦੀ ਸਟੋਰੀ ਕੀ ਹੈ, ਕਿਹਦੀ ਕੀ ਹੈ।
ਹੂੰ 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 ਹੂੰ
ਹਰੇਕ ਦੀ ਇੰਨੀ ਕੁ ਜ਼ਬਰਦਸਤ ਲੂੰ ਕੰਡੇ ਖੜ ਖੜੇ ਕਰ ਦੇਣ ਵਾਲੀ ਸਟੋਰੀ ਸੀ ਨਾ, ਮਤਲਬ ਮਤਲਬ ਭੂਬਾਂ ਮਾਰ ਮਾਰ ਰੋਣ ਨੂੰ ਮਨ ਕਰਦਾ ਸੀ ਉੱਥੇ। ਮਤਲਬ ਜੋ ਇੱਕ ਮਾਲਕ ਦੇ ਦਰ ਤੇ ਜਾ ਕੇ ਕਹਿੰਦੇ ਆਪਣਾ ਅੱਗਾ ਸਵਾਰਿਆ ਜਾਂਦਾ ਨਾ, ਉਸ ਚੀਜ਼ ਦੀ ਫਿਲਮ ਬਣਾਈ ਸੀ।
ਹੂੰ
ਤੇ ਕਿਰਨ ਨੇ ਦੱਸਿਆ ਸੀ ਕਿ ਬਿਜ਼ੀ ਨਹੀਂ ਸੀ, ਸੁਪਰ ਡੂਪਰ ਬਹੁਤ ਬਿਜ਼ੀ ਸੀ, ਬਹੁਤ ਹੀ ਜ਼ਿਆਦਾ ਬਿਜ਼ੀ ਚੱਲ ਰਹੇ ਸੀ। ਇੱਕ ਤਾਂ ਤੁਹਾਨੂੰ ਪਤਾ ਨਵਾਂ ਆਫਿਸ ਸੈਟਅਪ ਕੀਤਾ ਹੋਇਆ, ਉੱਥੇ ਵੀ ਮੀਟਿੰਗਸ ਵਾਸਤੇ ਕਾਫੀ ਵੀਰ ਭੈਣ ਆਉਂਦੇ ਰਹਿੰਦੇ ਨੇ ਤੇ ਉਹਨਾਂ ਨੂੰ ਵੀ ਮਿਲਣਾ ਹੁੰਦਾ ਹੈ। ਤੇ ਜਿਹੜੇ ਭੈਣ ਹੁਣਾਂ ਨੂੰ ਆਪਾਂ ਅਪਾਇੰਟ ਕੀਤਾ ਵੀ ਸਾਡੇ ਨਾਲ ਵੀ ਸਾਡੀ ਫੈਮਿਲੀ ਦਾ ਹਿੱਸਾ ਬਣੇ ਨੇ, ਜਿਹੜੇ ਐਜ਼ ਅ ਸਾਡੇ ਆਫਿਸ ਵਿੱਚ ਬੈਠਦੇ ਨੇ ਜਿਹੜੇ, ਹਨਾ, ਆਪਾਂ ਇਹ ਨਹੀਂ ਕਹਿੰਦੇ ਵੀ ਸਾਡੇ ਸਾਡੇ ਲਈ ਨੌਕਰੀ ਕਰਦੇ, ਨਹੀਂ, ਉਹ ਸਾਡਾ ਹਿੱਸਾ ਨੇ, ਸਾਡੀ ਪਰਿਵਾਰਕ ਮੈਂਬਰ ਬਣ ਗਏ ਨੇ ਉਹ ਵੀ, ਤੇ ਆਪਾਂ ਰਲ ਮਿਲ ਕੇ ਕੰਮ ਕਰਦੇ ਹਾਂ। ਉਹ ਫਿਰ ਉਹਨਾਂ ਨੂੰ ਵੀ ਥੋੜ੍ਹੀ ਟ੍ਰੇਨਿੰਗ ਦੇਣੀ ਪੈਂਦੀ ਹੈ, ਪਰ ਹੁਣ ਵਧੀਆ, ਬਹੁਤ ਵਧੀਆ ਕੰਮ ਕਰ ਰਹੇ ਨੇ। ਉਸ ਤੋਂ ਇਲਾਵਾ ਅਸੀਂ ਪਿੰਡ ਵੀ ਗਏ ਸੀ, ਮਾਮਾ ਜੀ ਦੇ ਘਰੇ ਵੀ ਗਏ ਸੀ। ਤੇ ਮਾਮਾ ਜੀ ਦੇ ਘਰੇ ਤਾਂ ਗਏ, ਉਹਨਾਂ ਦੇ ਛੋਟੀ ਜਿਹੀ ਗੁੜੀ ਆਈ ਉਹਨਾਂ ਦੇ ਘਰੇ, ਹੈ ਨਾ, ਤੇ ਉਹ ਵਿੱਚ ਮੈਂ ਤੁਹਾਨੂੰ ਪਹਿਲਾਂ ਦਿਖਾਣਾ, ਜਦੋਂ ਇਹ ਛੋਟੀ ਆਪਣੇ ਛੋਟੇ ਜਿਹੇ ਭਰਾ ਦੇ ਨਾਲ ਖੇਡ ਰਹੀ ਸੀ ਗੁਗਲੋ ਜੀ, ਠੀਕ ਹੈ। ਅਸੀਂ ਉੱਥੇ ਜਦੋਂ ਇਹ ਹੁਣ ਕੀ ਰਬੜਾਂ ਰੁਬੜਾਂ ਪੱਟ ਜੁੰਡੀਆਂ ਪੱਟ ਕੇ ਆਪੇ ਪੱਟੀ ਵੀ
ਹੁਣ ਹੁਣ ਕੀ ਕਰ ਰਹੀ ਹੈ? ਆਪਣੀਆਂ ਰਬੜਾਂ ਲਾਈ ਪਈ ਸਿੱਪੀ, ਮੈਨੂੰ ਲੱਗਦਾ ਪੱਟੀ ਪਈ ਆਪੇ।
ਆਹ ਪੱਟੀ ਵੀ ਆ ਤੇ ਉਹ ਫੜੀ ਵੀ।
ਇਬਾਦਤ, ਕੀ ਕਰ ਰਹੇ ਹੋ? ਹੈ ਆ ਇੱਕ ਇੱਕ ਲਟਕਣ ਦੀ ਤੇਰੀ ਸਾਈਡ ਤੇ ਚੁੰਡੀ, ਪਿੱਛੇ ਵੀ ਲਟਕਣ ਡਈ ਆ। ਇਹਦੇ ਚੂਚਲੇ ਬਣ ਹੋਏ ਆ। ਇਹ ਥੱਲੇ ਡਿੱਗ ਜਾਂਦਾ, ਫ- ਫੜਦੀ ਹੈ।
ਆਏ
ਹਾਏ, ਇਹ ਫਿਰ ਡਿੱਗ ਗਿਆ।
ਰਬੜ ਨੇ ਕਾਬੂ ਆ ਰਿਹਾ ਇੱਕ, ਹੁਣੇ ਚੱਕ ਲਈ, ਉਹ ਨਹੀਂ ਲੋਟ ਆ ਰਿਹਾ
ਇਹ ਆ ਜਿਹੜੀ ਚੀਜ਼ ਨਹੀਂ ਨਾ ਲੋਟ ਆਉਂਦੀ, ਉਹ ਛੱਡ ਦਿੰਦੀ, ਫਿਰ ਕੋਈ ਹੋਰ ਚੀਜ਼ ਫੜ ਲੈਂਦੀ, ਮਤਲਬ ਖਾਲੀ ਨਹੀਂ ਛੱਡਦੀ ਆਪਣੇ ਹੱਥ ਨੂੰ। ਇਹ ਨਹੀਂ ਫਿਰ ਫੜੂਗੀ।
ਸਹੀ।
ਮੂੰਹ ਵੇਖ ਕੇ ਚਿੱਪੀ ਦਾ।
ਮੂੰਹ ਕੁੱਟੀ ਵੀ। ਤੇ ਮਾਮਾ ਜੀ ਘਰੇ ਗਏ ਸੀ, ਉਹਨਾਂ ਦੇ ਘਰੇ ਛੋਟੀ ਜੀ ਗੁੜੀਆ ਆਈ ਹੈ, ਪੋਤੀ ਹੋਈ ਹੈ ਮੇਰੀ ਮਾਮਾ ਜੀ ਘਰੇ।
ਹੂੰ।
ਤੇ ਚਲੋ ਮੈਂ ਵੀਡੀਓ ਨਹੀਂ ਬਣਾਈ ਗੁੜੀਆ ਦੀ, ਹਲੇ ਵੱਡੀ ਹੋ ਜੇ ਫਿਰ ਬਣਾਵਾਂਗੇ, ਹਨਾ। ਤੇ ਉੱਥੇ ਮਾਮਾ ਜੀ ਦੇ ਬੇਟੇ ਦੇ ਨਾਲ ਇਹ ਮਾਮਾ ਜੀ ਦੇ ਪੋਤੇ ਨਾਲ ਬੜਾ ਖੇਡੀਏ, ਪਿੰਡ ਵੀ ਗਏ।
ਪੋਤੇ ਨਾਲ। ਹਾਂ। ਹੂੰ।
ਤੇ ਪਹਿਲਾਂ ਉਹ ਦਿਖਾ ਦੇਣਾ ਤੁਹਾਨੂੰ ਸਾਰਾ। ਕਰੋ ਗੱਲਾਂ ਆਪਸ ਵਿੱਚ। ਬਸ ਬਸ ਬਸ, ਇਹ ਇਕੱਠੇ ਬਣਾਏ ਕਰੋ ਨਾਮੋ ਸਾਹਮਣੇ ਕਰਿਓ ਜਰਾ।
ਅੱਜ ਵੀਰਾ, ਵੀਰਾ ਕਿੱਥੇ ਆ?
ਕਰੋ ਕਰੋ ਗੱਲਾਂ ਕਰੋ।
ਵੀਰਾ
ਚੁੱਪ ਕਰਕੇ ਬੈਠਾ ਹੋਇਆ ਹੈ।
ਦੇਖ ਰਿਹਾ।
ਇਹ ਸ਼ਰਾਰਤੀ ਏ।
ਹਾਂ।
ਸ਼ਰਾਰਤੀ ਹੈ ਇਹ, ਸੋਚ ਰਿਹਾ ਹੈ,
ਉਹ ਚਾਬੀ ਖੋਏਗਾ,
ਹਾਂ।
ਉਹ ਸੋਚ ਰਿਹਾ ਵੀ ਕਿਹਦੇ ਚਾਬੀ ਖੋਹਣੀ ਹੈ।
ਚਾਬੀ ਖੋਏਗਾ।
ਚਾਬੀ ਕੌਣ ਮਾਰ
ਉਹ ਸੋਚ ਰਿਹਾ ਵੀ ਕਿਵੇਂ ਖੋਹਣੀ ਹੈ ਚਾਬੀ।
ਉਹਦੇ ਫੇਸ ਨਾਲ ਦੇਖ, ਚਾਬੀ ਵੱਲ ਦੇਖ।
ਕਲੈਪਿੰਗ ਕਰੋ, ਕਲੈਪਿੰਗ, ਕਲੈਪਿੰਗ ਕਰਕੇ ਦਿਖਾਓ।
ਕਲੈਪਿੰਗ ਕਰੀ, ਕਲੈਪਿੰਗ ਕਰਕੇ ਦਿਖਾਓ ਬੇਟਾ।
ਹੂੰ।
ਹਾਏ ਹਾਏ ਹਾਏ।
ਇਹਨੂੰ ਤਾਂ ਪਤਾ ਹੈ, ਇਹਨੂੰ ਤਾਂ ਪਤਾ ਹੈ।
ਸਤਿ ਸ੍ਰੀ ਅਕਾਲ ਭਾਬੀ ਜੀ। ਸਤਿ ਸ੍ਰੀ ਅਕਾਲ।
ਸਤਿ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਉਸਤਾਦ ਜੀ, ਚਿੱਟੇ ਪਟਕੇ ਵਾਲਿਓ। ਮੁੰਡਾ ਬਿਮਾਰ ਹੋਇਆ ਪਿਆ ਹੈ ਨਹਾ ਨਹਾ ਕੇ ਸਕੂਲ ਦੇ ਵਿੱਚ।
ਹੋਰ ਇਹ ਪਿਕਨਿਕ ਪਿਕਨਿਕ ਮੈਂ ਕਿ ਕੀ ਇੰਜੋਏ ਕਰਨ ਗਿਆ, ਤੂੰ ਤਾਂ ਬਿਮਾਰ ਹੋ ਕੇ ਆ ਗਿਆ।
ਸਹੀ ਗੱਲ ਏ।
ਹੂੰ, ਠੀਕ ਹੈ ਹੁਣ ਤਾਂ। ਇਹ ਦੇਖੋ ਮਿੱਠੀ ਹੈ।
ਇਹ ਸੁੱਤੀ ਇੱਧਰ ਆਪਣੀ ਮੰਮੀ ਕੋਲ
ਸੋ ਨਹੀਂ ਨਹੀਂ ਖੇਡ ਰਹੀ ਅੱਜ, ਸਾਰੇ ਦਿਨ ਹੋ ਗਏ ਲੱਗੀ ਵੀ ਖੇਡਣ।
ਖੇਡ। ਤੈਨੂੰ ਕੀ ਹੋਇਆ ਉਸਤਾਦ? ਕਰ ਕੋਈ ਗੱਲਬਾਤ। ਪਪੀਤਾ ਕੱਢਤਾ ਬਾਬੂ ਤੁਸੀਂ, ਪਪੀਤਾ ਨਹੀਂ ਖਾਣਾ ਤੁਸੀਂ।
ਉਹ ਹੱਥ ਤੇ ਵੀ ਆਈ ਥੋੜਾ
ਆ ਇਹਨੂੰ ਨਰਮ ਕਰਕੇ ਦਿੱਤਾ ਇਹਨੂੰ, ਮੈਨੂੰ ਲੱਗਦਾ ਮਿੱਠਾ ਜ਼ਿਆਦਾ ਪਸੰਦ ਨਹੀਂ ਆ ਰਿਹਾ। ਪਪੀਤਾ ਬਹੁਤ ਮਿੱਠਾ ਹੈ। ਹਾਂ ਬਾਬੂ, ਪਪੀਤਾ ਪਸੰਦ ਨਹੀਂ ਆਇਆ? ਦੱਸੋ।
ਹੂੰ ਕਰ ਲਈ।
ਮਿੱਠਾ ਵਾਲਾ ਭਾਬੀ।
ਹਾਂ, ਬਹੁਤ ਮਿੱਠਾ ਹੈ, ਸ਼ਹਿਦ ਮਿੱਠਾ ਕਹਿੰਦੇ ਨੇ ਇਹਨੂੰ।
ਚਲਿਏ ਫਿਰ ਇਬਾਦਤ, ਚਲੀਏ।
ਚਲੋ ਬਈ, ਉਹ ਆਪਣਾ ਡੇ।
ਨਹੀਂ ਜਾਣਾ।
ਨਹੀਂ ਜਾਣਾ?
ਨਾ।
ਕਿਉਂ ਨਹੀਂ ਜਾਣਾ? ਤੁਸੀਂ ਆਨੇ ਹੋ? ਕਿੰਨੇ ਚਿਰ ਹੋ ਗਿਆ ਇਹਨੂੰ?
ਇੰਨੇ ਟਾਈਮ ਬਾਅਦ ਤੁਸੀਂ ਆਏ ਹੋ, ਮਹੀਨੇ ਮਹੀਨੇ ਬਾਅਦ ਆਏ ਨਾ ਹਜੂਰ ਸਾਹਿਬ ਤੋਂ ਬਾਅਦ।
ਨਹੀਂ, ਅਮ ਰੱਖੜੀ ਤੇ ਆਏ, ਰੱਖੜੀ ਤੇ ਆਏ ਨਾ ਆਪਾਂ, ਰੱਖੜੀ ਤੇ ਆਏ ਹਾਂ।
ਹਾਂ, ਰੱਖੜੀ ਮਹੀਨੇ ਬਾਅਦ। ਅਸੀਂ ਤਾਂ ਉਸ ਤੋਂ ਬਾਅਦ ਕਿੰਨੇ ਵਾਰ ਜਾ ਆਏ ਆ ਤੁਹਾਡੇ ਕੋਲ।
ਐਵੇਂ ਆ ਗਿਓ। ਇਬਾਦਤ ਤਾਈ ਨੂੰ ਕਹਿ ਦੇਗਾ, ਤਾਈ ਜੀ ਹੁਣ ਜੇ ਤੁਸੀਂ ਨਾ ਆਏ ਤਾਂ ਮੈਂ ਨਹੀਂ ਆਣਾ।
ਹਾਂ,
ਹੂੰ।
ਆਪੇ ਆਣਗੇ ਇਬਾਦਤ ਤੋਂ ਮਿਲਣ ਵਾਸਤੇ।
ਸਹੀ ਗੱਲ ਆ।
ਤੂੰ ਜਾ ਜਾ ਓਏ।
ਠੀਕ, ਉਹਨੇ ਦਵਾਈ ਦਵਾ ਲਿਆ ਹੋਊਗਾ ਮੈਨੂੰ।
ਜਾ ਲਿਆ ਬਸ, ਹਾਂ, ਚੱਲ ਲਿਆ।
ਮੈਂ ਕਿਹਾ ਵਿਚਾਰਾ ਬਿਮਾਰ ਹੋਇਆ ਪਿਆ, ਭਾਬੀ ਬਿਮਾਰ ਹੋਈ ਪਈ, ਭਾਬੀ ਨੂੰ ਠੀਕ ਹੋਣ ਤੇ ਆ ਰਹੀ ਸਾਡੀ।
ਹੂੰ।
ਹਾਂ, ਸਹੀ ਹੈ।
ਹੁਣ ਤਾਂ ਚਲੋ ਫਰਕ ਪੈ ਗਿਆ, ਪਿੱਛੇ ਜੀ ਕਾਫੀ ਰਹਿ ਗਿਆ।
ਹਮ, ਬਹੁਤ ਬਿਮਾਰ ਹੋ ਗਈ ਸੀ ਭਾਬੀ।
ਹੂੰ।
ਉਹੀ ਹੈ ਨਾ, ਇੱਕ ਜਣਾ ਠੀਕ ਹੋ ਜਾਂਦਾ ਤੇ ਦੂਜਾ ਬਿਮਾਰ ਹੋ ਜਾਂਦਾ।
ਇੱਕ ਠੀਕ ਦੂਸਰਾ ਬਿਮਾਰ, ਦੂਸਰਾ ਠੀਕ ਤੀਸਰਾ ਬਿਮਾਰ।
ਮਸਾ ਮਸਾ ਠੀਕ ਹੋਈ ਸੀ ਹੁਣ ਅਗਮ। ਅਗਮ ਤਾਂ ਸਕੂਲੋਂ ਹੋਇਆ ਹੈ।
ਹੂੰ
ਚਲੋ ਹਾਂ।
ਹੂੰ
ਸਕੂਲ ਵਾਲਿਆਂ ਨੇ ਕਰਤਾ ਬਿਮਾਰ।
ਆਹ ਕੀ ਕਰ ਗਈ ਬੋਲੋ।
ਚਲੋ ਦੋਸਤੋ, ਅਸੀਂ ਨਿਕਲੀਏ। ਮੈਨੂੰ ਪਤਾ ਹੈ ਤੁਸੀਂ ਵੇਟ ਕਰਦੇ ਹੋ ਕਈ ਜਣੇ ਵੀ ਤਿੰਨ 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 ਦਿਨ ਵਲੌਗ ਨਹੀਂ ਆਉਂਦਾ ਤੁਹਾਡਾ। ਦੋਸਤੋ, ਬਹੁਤ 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 ਜ਼ਿਆਦਾ ਬਿਜ਼ੀ ਚੱਲ ਰਿਹਾ। ਬਸ ਇਹ ਮਹੀਨਾ ਦਿਓ, ਥੋੜਾ ਜਿਹਾ ਸੈਟਿੰਗ ਜੀ ਕਰ ਰਹੇ ਕੋਈ ਕੰਮਕਾਜ ਦੀ, ਫਿਰ ਅਗਲੇ ਮਹੀਨੇ ਤੋਂ ਫਲੋ ਸਾਡਾ ਰੈਗੂਲਰ ਹੋ ਜਾਏਗਾ, ਕਿ ਨਹੀਂ ਕਿਰਨ?
ਬਿਲਕੁਲ।
ਫਿਰ ਤੁਹਾਨੂੰ ਕਿਤੇ ਲੈ ਕੇ ਵੀ ਚੱਲਦੇ ਆ ਘੁੰਮਣ ਫਿਰਨ ਵਾਸਤੇ, ਥੋੜਾ ਮੌਸਮ ਵੀ ਠੀਕ ਹੋ ਜਾਏਗਾ ਉਦੋਂ ਤੱਕ। ਚਲਿਏ ਚਲਿਏ ਚਲਿਏ, ਦੱਸੋ
ਹੈ। ਆ ਜਿੱਪ ਫੜ ਕੇ ਬੈਠੀ ਆ।
ਆਓ। ਇਹ ਦੜਚੁਮ। ਓਏ ਇਬਾਦਤ, ਬਾਹਰ ਨਿਕਲੋਗੀ। ਇਬਾਦਤ ਕੱਲਾ ਕੱਲਾ ਛੋ ਰਿਹਾ, ਪਾਪਾ ਨਾਲ ਨਹੀਂ ਛੋਣਾ ਅੱਜ, ਪਾਪਾ ਨਾਲ ਨਹੀਂ ਛੋਣਾ। ਨੀਨੀ ਆ ਰਹੀ ਏ। ਪਾਪਾ ਨਾਲ ਨਹੀਂ ਛੋਣਾ, ਪਾਪਾ ਨਾਲ ਨਹੀਂ ਛੋਣਾ ਤੁਸੀਂ। ਚਾ ਛੋ ਜੋ ਆਪੇ ਅੱਜ ਦੇਖ ਦੋ, ਚਮਤਕਾਰ ਕਰ ਦੋ ਆਪੇ, ਛੋ ਜੋ। ਇਹ ਬਾਹਰ ਨਿਕਲਣ ਤੋਂ ਕਰ ਰਹੀ ਵੀ ਮੈਂ ਬਾਹਰ ਨਿਕਲਾਂ, ਇਹ ਨੀਂਦ ਵੀ ਆ ਰਹੀ ਏ। ਕੈਨੇਡਾ ਦੇ ਵੀਜ਼ੇ ਜਿਹੜੇ ਬੜੇ ਚਿਰ ਤੋਂ ਰੁਕੇ ਵੀ ਸੀ, ਉਹ ਆ ਗਏ ਨੇ, ਹੁਣ ਸ਼ੁਰੂ ਹੋ ਚੁੱਕੇ ਨੇ। ਕੈਨੇਡਾ ਦੇ ਵੀਜ਼ੇ ਜਿਹੜੇ ਬੜੇ ਕਈ ਮਈ ਕਈ ਕਈ ਚਾਰ ਚਾਰ ਪੰਜ ਪੰਜ ਮਹੀਨਿਆਂ ਤੋਂ ਕੈਨੇਡਾ ਦੇ ਵੀਜ਼ਿਆਂ ਦਾ ਰਿਜ਼ਲਟ ਨਹੀਂ ਆ ਰਹੇ ਸੀ। ਕਈ ਆ ਰਹੇ ਸੀ ਪਰ ਮੋਸਟਲੀ ਵੀਜ਼ੇ ਹੋਲਡ ਤੇ ਪਾਏ ਹੋਏ ਸੀ ਐਮਬੈਸੀ ਨੇ, ਉਹ ਆਣੇ ਹੁਣ ਸ਼ੁਰੂ ਹੋ ਚੁੱਕੇ ਨੇ। ਹੁਣ ਵੀ ਸਵੇਰੇ ਸਵੇਰੇ ਇੱਕ ਮੈਸੇਜ ਵੱਜਿਆ, ਪੜੋਂ ਈਮੇਲ ਆਈ, ਰਾਤੀ ਆਈ ਹੋਈ ਸੀ, ਮੈਂ ਚੈੱਕ ਕਰਦਾ ਉਹਨਾਂ ਸਵੇਰੇ ਉੱਠਦੇ ਸਾਰੀਆਂ ਮੇਲਸ। ਇੱਕ ਮੇਲ ਆਈ ਹੋਈ ਸੀ, ਪੜੰਗ ਕਰਕੇ ਵੱਜਿਆ ਹੋਇਆ ਸੀ। ਮੈਂ ਚੈੱਕ ਕਰਾਂ ਫਟਾਫਟ ਕੀ ਆਇਆ। ਮੈਂ ਪੋਰਟਲ ਖੋਲ੍ਹਿਆ, ਦੇਖਿਆ ਜੀ ਸ਼ੁਕਰ ਹੈ ਜੀ ਵੀਜ਼ਾ ਆ ਗਿਆ। ਸੋ ਹੁਣ ਮੈਂ ਕਰਨ ਲੱਗਾ ਜੀ ਉਹਨੂੰ ਫੋਨ, ਪਾਰਟੀ ਨੂੰ, ਐਪਲੀਕੈਂਟ ਨੂੰ ਜਿਹਨਾਂ ਦਾ ਵੀਜ਼ਾ ਆਇਆ, ਤੇ ਉਹਨਾਂ ਨੂੰ ਥੋੜਾ ਡਰਾਨਾ। ਬੈਲ ਜਾ ਰਹੀ ਹੈ, ਚੱਕ ਲਓ ਭਾਈ ਸਾਹਿਬ।
Person you're calling is not answering. Please.
ਚਲੋ ਜੇ ਆਂਦਾ ਮੈਂ ਤੁਹਾਨੂੰ ਫਿਰ ਵੀਡੀਓ ਕਾਲ ਕਰਕੇ ਦਿਖਾਣਾ ਵੀ ਕੀ ਗੱਲ ਹੋਈ ਹੈ। ਇਹਨਾਂ ਅਸੀਂ ਚਾਹ ਪੀ ਲਈਏ। ਲੋ ਜੀ, ਬਾਈ ਨੂੰ ਹੁਣ ਕਰਦੇ ਆ ਫੋਨ ਜਿਨ੍ਹਾਂ ਦਾ ਵੀਜ਼ਾ ਆਇਆ।
ਮੈਂ ਰੋਟੀ ਰੋਟੀ ਖਾ ਰਹੀ ਸੀ, ਰੋਟੀ ਖਾ ਕੇ ਵਿਹਲੇ ਹੋ ਗਏ।
ਹੈਲੋ, ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਕੀ ਹਾਲ ਚਾਲ ਨੇ?
ਵਾਹ ਵਧੀਆ ਵਧੀਆ, ਤੁਸੀਂ ਸੁਣਾਓ ਵੀਰੇ?
ਵਧੀਆ ਵਧੀਆ। ਫੋਨ ਕੀਤਾ ਸੀ ਪਹਿਲਾਂ, ਚੱਕਿਆ ਨਹੀਂ ਤੁਸੀਂ।
ਉਹ ਵੀਰੇ ਚਾਰਜ ਲੱਗਿਆ ਸੀਗਾ, ਮੈਂ ਬਾਹਰ ਸੀਗਾ, ਪਤਾ ਨਹੀਂ ਲੱਗਿਆ ਸੀਗਾ।
ਅੱਛਾ ਭਾਜੀ, ਉਹ ਰਿਜ਼ਲਟ ਆ ਗਿਆ ਸੀ ਵੀਜ਼ੇ ਦਾ ਤੁਹਾਡੇ ਦਾ, ਕੈਨੇਡਾ ਦਾ।
ਹਾਂਜੀ ਹਾਂਜੀ ਵੀਰੇ।
ਉਹਨਾਂ ਨੇ ਮਨਾ ਕਰਤਾ ਜੀ।
ਅੱਛਾ ਜੀ।
ਹੂੰ
ਕਿਆ ਚੱਕਰ ਹੈ, ਕਾਹਦਾ ਕਾਰਨ?
ਉਹ ਕਹਿੰਦੇ ਜਿਨ੍ਹਾਂ ਜਿਨ੍ਹਾਂ ਦੇ ਵੀ ਵੀਜ਼ੇ ਲੱਗਦੇ ਨੇ ਤੁਹਾਡੇ ਥਰੂ, ਉਹ ਸਾਰੇ ਮਿਠਾਈ ਦਾ ਡੱਬਾ ਲੈ ਕੇ ਜਾਂਦੇ ਨੇ।
ਹਾਂਜੀ ਹਾਂਜੀ ਹਾਂਜੀ।
ਮਿਠਾਈ ਫਿਰ ਕਹਿੰਦੇ ਸਿਹਤ ਲਈ ਠੀਕ ਨਹੀਂ ਹੁੰਦੀ, ਕੋਈ ਫਰੂਟ ਫਰਾਟ ਖਵਾ ਦੇਣਾ ਫਿਰ ਵੀ ਹੈ ਨਾ।
ਕੋਈ ਕੋਈ ਨਾ ਵੀਰੇ, ਮਠਿਆਈ ਲਿਆ ਦਾਂਗੇ ਆਪਾਂ।
ਚਲੋ ਮੁਬਾਰਕਾਂ ਜੀ ਤੁਹਾਨੂੰ।
ਤੁਹਾਨੂੰ ਵੀ ਬਹੁਤੀਆਂ ਬਹੁਤੀਆਂ। ਤੇ ਕੋਈ ਨੀ ਵੀਰੇ, ਮੈਂ ਆਊਂਗਾ ਵੀਰੇ, ਮੈਂ ਨਾ ਹਜੇ ਨਾ ਇੱਧਰ ਗਿਆ ਹੋਇਆ ਸੀਗਾ ਅੰਮ੍ਰਿਤਸਰ ਵਾਲੀ ਸਾਈਡ, ਆਪਾਂ ਦਰਬਾਰ ਸਾਹਿਬ ਮੱਥਾ ਟੇਕਣਾ।
ਅ- ਅੱਛਾ ਜੀ, ਘਰੇ ਘਰੇ ਦੱਸ ਦਿਓ ਸਾਰਿਆਂ ਨੂੰ ਫਿਰ, ਹੈ ਨਾ।
ਹਾਂਜੀ ਹਾਂ, ਕੋਈ ਨਾ।
ਅੱਜ ਹੀ ਅੱਜ ਹੀ ਆ- ਉਸ ਰਾਤ ਨੂੰ ਹੀ ਮੇਲ ਆਈ ਹੈ ਤੇ ਫਿਰ ਮੈਂ ਦੇਖਿਆ ਉਹ ਲੱਗ ਗਿਆ ਵੀਜ਼ਾ।
ਅੱਛਾ ਅੱਛਾ ਜੀ।
ਤੇ ਹੁਣ ਆਪਾਂ ਪਾਸਪੋਰਟ ਭੇਜਣਾ ਸਟੈਂਪਿੰਗ ਵਾਸਤੇ, ਸਟਿੱਕਰ ਲਗਾ ਕੇ ਭੇਜਣਗੇ ਨਾ ਉਹ।
ਹਾਂਜੀ ਹਾਂਜੀ ਹਾਂਜੀ।
ਤੇ ਬਸ ਫਿਰ ਕੋਈ ਨਹੀਂ, ਤੁਸੀਂ ਦੱਸ ਦਿਓ ਘਰੋਂ ਪਿਕ ਕਰਵਾਉਣਾ ਹੈ ਕਿ ਉੱਥੇ ਜਮ੍ਹਾਂ ਕਰਾਉਣ ਜਾਣਾ, ਉਹ ਤੁਸੀਂ ਦੱਸ ਦਿਓ।
ਹਾਂਜੀ, ਮੈਂ ਕੱਲ੍ਹ ਨੂੰ ਵਾਪਸ ਆਉਣਾ ਜੀ, ਆਪਾਂ ਦਰਬਾਰ ਸਾਹਿਬ ਗਏ ਹੋਏ ਸੀ ਨਾ।
ਚਲੋ ਫਿਰ ਕੱਲ੍ਹ ਆ ਜਾਓ, ਕੱਲ੍ਹ ਮਿਲਦੇ ਹਾਂ।
ਤੇ ਕੱਲ੍ਹ ਨੂੰ ਮੈਂ ਕੋਈ ਨਾ ਆਉਣਾ ਜੀ, ਮਿਲਦਾ ਹੀ ਸ਼ਾਮ ਤੱਕ।
ਚਲੋ ਮੁਬਾਰਕਾਂ ਜੀ, ਮੁਬਾਰਕਾਂ ਤੁਹਾਨੂੰ।
ਠੀਕ ਹੈ, ਤੁਹਾਨੂੰ ਵੀ ਬਹੁਤ।
ਓਕੇ ਜੀ, ਓਕੇ। ਦੇਖੋ ਜੀ, ਬੰਦਿਆਂ ਨੂੰ ਪਹਿਲਾਂ ਹੀ ਭਰੋਸਾ ਹੁੰਦਾ ਕਿ ਲੱਗ ਜਾਣਾ, ਤਾਂ ਹੀ ਬਾਈ ਦਾ ਨਾ ਜਿਹੜਾ ਰਿਐਕਸ਼ਨ ਸੀ ਨਾ, ਉਹ ਜਿਹੜਾ ਬੜਾ ਖਤਰਨਾਕ ਨਹੀਂ ਸੀ।
ਹਮ
ਚਲੋ ਅ, ਸ਼ੁਕਰ ਹੈ ਜੀ, ਇੱਦਾਂ ਹੀ ਲਾਜ ਰੱਖਦਾ ਰਹੇ ਮਾਲਕ, ਜਿਨ੍ਹਾਂ ਜਿਨ੍ਹਾਂ ਦੇ ਵੀਜ਼ੇ ਅਪਲਾਈ ਕਰਦੇ ਆ ਲੱਗਦੇ ਰਹਿਣ। ਤੇ ਹੁਣ ਅਸੀਂ ਚੱਲੇ ਜੀ ਮੂਵੀ ਦੇਖਣ, ਅਰਦਾਸ ਸਰਬੱਤ ਦੇ ਭਲੇ ਦੀ, ਕਿਉਂਕਿ ਬਹੁਤ ਸੋਹਣੀ ਮੂਵੀ ਹੈ, ਸਿੱਖਿਆ ਮਿਲਦੀ ਹੈ ਮੂਵੀ ਤੋਂ, ਹੈ ਨਾ।
ਜਲਦੀ ਜਲਦੀ ਜਲਦੀ, ਟਾਈਮ ਨਹੀਂ ਹੈਗਾ।
ਜਲਦੀ ਟਾਈਮ, ਕਿਉਂਕਿ ਗਿਆਰਾਂ ਵਜੇ ਮੂਵੀ ਹੈ ਤੇ ਇੱਥੇ ਵੱਜ ਚੁੱਕੇ ਨੇ ਦਸ, ਹਾਲੇ ਮੈਂ ਤਿਆਰ ਨਹੀਂ ਹੋਇਆ।
ਹਾਂ, ਚਲੋ ਠੀਕ ਆ।
ਆ ਪਿੰਡੋਂ ਪਿੰਡੋਂ ਹੋ ਕੇ ਆ ਗਏ ਸੀ, ਬੱਚੇ ਵੀ ਬਿਮਾਰ, ਭਾਬੀ ਵੀ ਥੋੜੇ ਢਿੱਲੇ ਸੀ, ਤੇ ਇਸ ਕਰਕੇ ਅਸੀਂ ਸ਼ੂਟ ਨਹੀਂ ਕੀਤਾ, ਸਿਰਫ ਸਿਰਫ ਫੈਮਿਲੀ ਨਾਲ ਟਾਈਮ ਸਪੈਂਡ ਕੀਤਾ ਜਿੰਨਾ ਹੋ ਸਕੇ। ਵੀ ਚਲੋ ਭ- ਭਾਬੀ ਹੁਣਾਂ ਨਾਲ ਬੈਠ ਕੇ ਗੱਲਾਂ ਮਾਰੀਆਂ, ਵੀਰੇ ਨਾਲ, ਹਨਾ। ਕੁਛ ਤ- ਤੁਹਾਨੂੰ ਪਤਾ ਮੈਂ ਰਾਜਪੁਰੇ ਥੋੜਾ ਪ੍ਰੋਪਰਟੀ ਪ੍ਰੋਪਰਟੀ ਵੱਲ ਧਿਆਨ ਹੋਇਆ ਪਿਆ। ਇੱਕ ਡਾਕਟਰ ਕਿਰਨ ਮੈਮ ਨੇ ਵੀ ਉੱਥੇ ਪਲਾਟ ਲਿੱਤਾ ਇੱਕ ਪ੍ਰੋਪਰਟੀ, ਬਹੁਤ ਮੈਂ ਸੱਚੀ ਕਹਿ ਰਿਹਾ ਵੀ ਅੱਗ ਹੀ ਲੱਗ ਗਈ ਰਾਜਪੁਰੇ ਤਾਂ, ਪਤਾ ਨਹੀਂ ਕੀ ਚੱਕਰ ਪੈ ਗਿਆ, ਪਰ ਹਾਲੇ ਵੀ ਡਾਊਨ ਹੈ ਰੇਟ, ਜਿਹਨੇ ਲੈਣੀ ਲੈ ਲਓ। ਤੇ ਕੁਛ ਅਸੀਂ ਵੀ ਲਿੱਤੀ ਹੈਗੀ ਪ੍ਰੋਪਰਟੀ, ਹਨਾ, ਤੇ ਵਧੀਆ ਸਿਸਟਮ ਹੈ ਉੱਥੇ।
ਸੋ ਇਸ ਕਰਕੇ ਇਹ ਹੈ ਕਿ ਮੂਵੀ ਜ਼ਰੂਰ ਤੁਸੀਂ, ਮੈਂ ਹੀ ਇਹੀ ਅਰਦਾਸ ਕਰਦੇ ਆ ਤੁਹਾਨੂੰ ਸਾਰਿਆਂ ਨੂੰ ਕਿ ਮੂਵੀ ਦੇਖਿਓ।
ਮੂਵੀ ਦੇਖਿਓ ਭਾਵੇਂ ਜਦੋਂ ਵੀ O T T platform, ਜੇ ਕੋਈ ਨਹੀਂ ਸਿਨੇਮੇ ਜਾਣਾ ਚਾਹੁੰਦਾ, ਕਿਸੇ ਨਾ ਕਿਸੇ O T T platform ਤੇ ਆ ਜਾਣੀ।
ਹਾਂ
ਵੈਸੇ ਅਰਦਾਸ ਕਰਾਂ ਜਿਹੜੀ ਦੂਜੀ ਸੀ ਨਾ, ਦੂਜੇ ਨੰਬਰ ਤੇ ਆਈ ਸੀ ਅਰਦਾਸ ਕਰਾਂ, ਉਹ ਵੀ ਨਹੀਂ ਆਈ ਕਿਸੇ O T T platform ਤੇ, ਮੈਨੂੰ ਤਾਂ ਲੱਭੀ ਨਹੀਂ।
ਹਾਂ
ਜੇ ਕਿਸੇ ਨੂੰ ਪਤਾ ਤਾਂ ਜ਼ਰੂਰ ਦੱਸਿਓ, ਪਤਾ ਨਹੀਂ ਲੱਭਦੀ ਨਹੀਂ।
ਹਾਂ,
ਉਹ ਉਹ ਵੀ ਮੂਵੀ ਬਹੁਤ ਅੱਛੀ ਹੈ। ਇਹੋ ਜਿਹੀ ਮੂਵੀ ਬੱਚਿਆਂ ਨੂੰ ਜ਼ਰੂਰ ਦਿਖਾਣੀ ਚਾਹੀਦੀ ਹੈ, ਇਹ ਪ੍ਰੋਪਰ ਫੈਮਿਲੀ ਇਹ ਇਹ ਦਿਖਾਣੀ ਚਾਹੀਦੀ ਹੈ।
ਕਿਉਂਕਿ ਇਹ ਫੈਮਿਲੀ, ਇਹ ਪ੍ਰੋਪਰ ਫੈਮਿਲੀ ਨਾਲ ਮੂਵੀ ਤੁਸੀਂ ਦੇਖਣ ਵਾਸਤੇ ਆ। ਹਮ
ਚਲੋ ਦਿਓ ਇਜਾਜ਼ਤ, ਕੋਸ਼ਿਸ਼ ਕਰਾਂਗੇ ਵੀ ਆਹ ਸਤੰਬਰ ਸਤੰਬਰ ਸਾਨੂੰ ਮਾਫ ਕਰਿਓ ਵੀ ਵੀ ਅਹ, ਨਹੀਂ ਪ੍ਰੋਪਰ ਸ਼ੂਟ ਕਰ ਪਾ ਰਹੇ, ਪਰ ਅਕਤੂਬਰ ਤੋਂ ਫਿਰ ਰੈਗੂਲਰ ਹੋਵਾਂਗੇ।
ਹਮ
ਠੀਕ ਹੈ ਜੀ, ਦਿਓ ਇਜਾਜ਼ਤ, ਬਾਏ ਬਾਏ।
ਹਮ Bye bye.